ਉਹ ਫੁੱਦੀ ਦਿਆ, ਤੇਰੇ ਪਿੰਡ ਫਿਰਨ ਦੇ ਦੱਲਿਆ, ਤੇਰੇ ਨਾ ਸ਼ੂਟਰ ਲੱਭੇ ਨਾ ਤੇਰਾ ਚਾਚਾ ਲੱਭਿਆ ਈ। ਸਾਲਿਆ ਸਾਰਾ ਟੱਬਰ ਹੱਥ ਜੋੜੀ ਜਾਂਦਾ ਦੱਲਿਆ ਤੇਰੀਆਂ ਕਰਤੂਤਾਂ।
ਆ ਦੱਲੇ ਦਾ ਘਰ, ਆ ਜੇ ਲੌਂਡੇ ਦਾ ਘਰ, ਗਾਂਡੂਆ ਤੇਰੇ ਘਰ ਖਲੋਤੇ ਈ।
ਇਹਨੂੰ ਇਸ ਤਰ੍ਹਾਂ ਹੀ ਬੋਲਣ ਚ ਜਾਂ ਜੋ ਨੈਟ ਤੇ ਇਹ ਬੋਲਦਾ, ਅਸੀਂ ਜਾ ਕੇ ਇਹਨੂੰ ਲੈ ਦਵਾਈ ਦਵਾਈ ਵੀ ਦਵਾਈ ਹੈ ਵੀ ਸਮਝ ਲਓ ਡਿਪਰੈਸ਼ਨ ਦਾ ਸ਼ਿਕਾਰ ਹੈ।
ਹਾਂਜੀ।
ਆਪਣਾ ਘਰ ਉੱਜੜ ਗਏ ਹਨਾ, ਭਾਈ ਮੇਰੇ ਨਹੀਂ ਰਹੇ ਹੈਗੇ।
ਵੀਡੀਓਜ਼ ਤੁਸੀਂ ਪੋਸਟ ਕਰਦੇ ਹੋ ਕਿ ਤੁਹਾਡੇ ਨਾਲ ਦੇ?
ਪਹਿਲਾਂ ਤਾਂ ਨਾਲ ਦੇ ਕਰਦੇ ਸੀਗੇ, ਫੇਰ ਜਿੱਦਾਂ ਮੈਂ ਇੱਦਾਂ ਰੈਂਡਮ ਗੱਲ ਕਰਦਾ ਹੋਣਾ, ਉਹਨਾਂ ਨੇ ਪੋਸਟ ਕਰ ਦੇਣੀ। ਥੋੜੇ ਕੁ ਟਾਈਮ ਦੀਆਂ ਮੈਂ ਆਪ ਕਰਨ ਲੱਗ ਪਿਆ, ਜਦੋਂ ਵੀ ਮੈਨੂੰ ਲੱਗਾ ਵੀ।
ਠੀਕ ਆ, ਮਾੜੇ ਦਿਲ ਵਾਲੇ ਮੇਰੀ ਵੀਡੀਓ ਨਾ ਦੇਖੋ, ਪਹਿਲਾਂ ਵਾਰਨਿੰਗ ਦੇਤੀ ਬਾਈ ਬਣ ਕੇ, ਮਾੜੇ ਦਿਲ ਵਾਲਾ ਮੇਰੀ ਵੀਡੀਓ ਤੋਂ ਦੂਰ ਹੋ ਜੇ। ਪਹਿਲਾਂ ਤਾਂ ਮੈਂ ਗੱਲ ਕਰਦਾ ਮਨਪ੍ਰੀਤ ਮੰਨਾ ਬਾਰੇ ਤੇ ਆਪਣੇ ਅਰਸ਼ ਬੱਲ ਬਾਰੇ। ਬਈ ਇਹਨਾਂ ਦੀ ਕੰਟਰੋਵਰਸੀ ਚੱਲੀ ਜਾਂਦੀ ਹੈ ਹਨਾ, ਇਹਨਾਂ ਨੇ ਕਿੰਨਾ ਗੰਦ ਪਾ ਰੱਖਿਆ ਸੋਸ਼ਲ ਮੀਡੀਆ ਤੇ ਯਾਰ, ਹੈਂ, ਸੁਖਰਤੀ ਵਾਲਾ ਕੰਮ ਹੋ ਰਿਹਾ ਹੈਗਾ ਸੋਸ਼ਲ ਮੀਡੀਆ ਤੇ, ਇਹਨਾਂ ਨੂੰ ਕਿਉਂ ਨਹੀਂ ਕੋਈ ਬੋਲਦਾ? ਇੱਕ ਪਾਸੇ ਤਾਂ ਬੰਦਾ ਪਾਗਲ ਮੈਂਟਲ ਹੋ ਰਿਹਾ, ਉਹਦੇ ਨਾਲ ਪੰਗੇ ਲਈ ਜਾਂਦੇ ਹੋ ਤੁਸੀਂ ਜਾਣ ਜਾਣ ਕੇ, ਠੀਕ ਆ ਨਾ?
ਵੀ ਸਮਝ ਲਓ ਡਿਪਰੈਸ਼ਨ ਦਾ ਸ਼ਿਕਾਰ ਹੈ।
ਹਾਂਜੀ।
ਜਦੋਂ ਇੱਕ ਵਾਰੀ ਉਹਨੇ ਗਾਲਾਂ ਕੱਢਤੀਆਂ ਸੀ 100% ਬਈ ਮੰਨਾ ਗਲਤ ਆ, ਪਰ ਬੱਲ ਵੀ ਇੱਥੇ ਪੂਰਾ ਗਲਤ ਆ ਬਈ, ਸ੍ਰਿਸ਼ਟੀ ਮਾਨ ਵੀ ਪੂਰੀ ਗਲਤ ਆ, ਉਹਨੂੰ ਪੰਪ ਦੇ ਰਹੀ ਆ। ਮੈਨੂੰ ਐ ਦੱਸੋ ਯਾਰ, ਇੱਕ ਵਾਰੀ ਇਹਦੇ ਘਰੇ ਬਾਕੀ ਕੰਟਰੋਵਰਸੀ ਖਤਮ ਹੋ ਸਕਦੀ ਸੀ ਨਾ, ਪਰ ਇਹਨਾਂ ਨੂੰ ਜਦੋਂ ਪਤਾ ਲੱਗ ਗਿਆ ਪਾਗਲਾ ਮੈਂਟਲ ਹੈ, ਕੁਝ ਵੀ ਨਹੀਂ ਕਰ ਸਕਦਾ, ਇਹਨਾਂ ਨੇ ਬਾਈ ਉਹਨੂੰ ਹੋਰ ਭੜਕਾਇਆ। ਉਹਨਾਂ ਦੇ ਘਰੇ ਉਹਦੀ ਵੀਡੀਓ, ਉਹਦੇ ਪਿਓ ਦੀ ਵੀਡੀਓ ਪਾਈ, ਉਹਦੀਆਂ ਜੋ ਉਹਨਾਂ ਦੀਆਂ ਤੀਵੀਂ ਦੇ, ਉਹਦੀ ਮਾਂ ਦੀਆਂ ਜਾਂ ਕਿਸੇ ਦੀਆਂ ਤੰਬੀਆਂ ਸਲਵਾਰਾਂ ਦੀ ਵੀਡੀਓ ਪਾਈ ਗਿਆ ਬਈ, ਅਗਲੇ ਨੂੰ ਗੁੱਸਾ ਨਹੀਂ ਆਊ? ਚਾਹੇ ਮੈਂਟਲ ਪਾਗਲਾ ਵੀ ਉਹਨੂੰ ਜਾਣ ਕੇ ਭੜਕਾਈ ਗਏ ਬੰਦੇ। ਤੇ ਸ੍ਰਿਸ਼ਟੀ ਮਾਨ ਕੀ ਕਰੀਗੀ? ਸ੍ਰਿਸ਼ਟੀ ਮਾਨ ਨੇ ਆਹ ਮਾੜੀ ਵੀਡੀਓ ਸੁਣੋ ਤੁਸੀਂ। ਬੈਲੀ ਬਣ ਮਿੱਤਰਾ ਵੇ, ਹੈ ਮਿਸ ਪੂਜਾ ਗੀਤ ਨਹੀਂ ਸੀ, ਬੈਲੀ ਬਣ ਮਿੱਤਰਾ ਵੇ ਬੜੇ ਡਰਾਵੇ ਜਰਲੇ। ਉਹਨੂੰ ਪੰਪ ਦੇ ਰਹੀ ਆ ਵੀ ਤੂੰ ਲੜ, ਮੈਂ ਤੇਰੇ ਨਾਲ ਖੜੀ, ਦੇਖੋ ਮੇਰਾ ਖਸਮ ਮੇਰੇ ਲਈ ਲੜ ਰਿਹਾ ਹੈ, ਗਲਤ ਗੱਲ ਆ ਉਸਤਾਦ ਤੇਰੀ, ਤੇਰਾ ਦਿਮਾਗ ਤਾਂ ਸੈੱਟ ਆ, ਉਹ ਪਾਗਲ ਆ ਜੇ। ਬਾਈ ਬਣ ਕੇ ਕੰਟਰੋਵਰਸੀ ਜੋ ਵੀ ਤੁਹਾਡਾ ਚੱਲ ਰਿਹਾ ਹੈ ਬੰਦ ਕਰ ਦਿਓ ਉਸਤਾਦ। ਮੰਨੇ ਨੂੰ ਇਹਦੇ ਵਿੱਚ ਕੋਈ ਫਾਇਦਾ ਨਹੀਂ, ਪਰ ਤੁਹਾਨੂੰ ਬਹੁਤ ਫਾਇਦਾ ਇਹਦੇ ਵਿੱਚ, ਠੀਕ ਆ ਨਾ? ਤੁਹਾਡੇ ਗੀਤ ਚੱਲ ਰਹੇ ਨੇ, ਤੈਨੂੰ ਫੇਮ ਮਿਲ ਗਿਆ, ਤੈਨੂੰ ਕੌਣ ਜਾਣਦਾ ਸੀ ਨਹੀਂ ਤਾਂ। ਭਰਾ ਬਣ ਕੇ ਦਿਨ ਥੋੜੇ ਜਿਹੇ, ਠੀਕ ਆ, ਤੁਹਾਨੂੰ ਪਤਾ ਦਿਨ ਕਿਹੜੇ ਚੱਲੀ ਜਾਂਦੇ ਨੇ, ਮਾੜਾ ਮੋਟਾ ਸਤਿਕਾਰ ਕਰ ਲਿਆ ਕਰੋ ਜਿਨ੍ਹਾਂ ਨੇ ਆਪਣੇ ਲਈ ਆਪਾਂ ਨੂੰ ਬਚਾਉਣ ਲਈ ਜਾਨਾਂ ਵਾਰਤੀਆਂ। ਚਲੋ ਹੁਣ ਬਈ ਗੱਲ ਕਰਦੇ ਹਾਂ ਆਪਾਂ ਨਵੇਂ ਉੱਠੇ ਭੂੰਡ ਆਸ਼ਕਾਂ ਬਾਰੇ, ਜਿਨ੍ਹਾਂ ਦੀਆਂ ਚਰਚਾ ਅੱਜ ਕੱਲ੍ਹ ਇੰਸਟਾਗ੍ਰਾਮ ਭਰਿਆ ਪਿਆ ਗਾ, ਲੋਕ ਵੀਡੀਓ ਪਾ ਰਹੇ ਨੇ ਹਨਾ, ਤੁਸੀਂ ਵੀਡੀਓ ਦੇਖ ਹੀ ਲੈਤੀਆਂ। ਵੱਡੀ ਦਾੜ੍ਹੀ ਵਾਲੇ ਵੱਡੇ ਵਾਲ ਕਰ ਲੈਂਦੇ ਨੇ, ਕਹਿੰਦੇ ਇਹ ਬਾਈ ਕੁੜੀ ਨੇ ਛੱਡਤਾ ਯਾਰ, ਕੁੜੀ ਨੇ ਖਤਮ ਕਰਤਾ। ਬਾਈ ਮੈਨੂੰ ਪਤਾ ਜਦੋਂ ਕੁੜੀ ਛੱਡ ਦਿੰਦੀ ਹੈ ਨਾ, ਬਹੁਤ ਝਟਕਾ ਲੱਗਦਾ, ਬਹੁਤ ਵੱਡਾ ਝਟਕਾ ਲੱਗਦਾ, ਹਰੇਕ ਨਾਲ ਇਹ ਗੱਲ ਹੁੰਦੀ ਆ। ਪਰ ਜੋ ਇਹ ਕੁਝ ਚੱਲ ਰਿਹਾ ਹੈਗਾ, ਮੈਨੂੰ ਆ ਦੱਸੋ ਸਹੀ ਆ? ਇੱਕ ਜਿਹੜਾ ਸੱਚਾ ਪਿਆਰ ਕਰਦਾ ਕੁੜੀ ਨੂੰ, ਉਹ ਬੋਲ ਸਕਦਾ ਪੋਡਕਾਸਟ ਤੇ ਆ ਕੇ, ਉਹ ਗੱਲਾਂ ਕਰ ਸਕਦਾਗਾ, ਠੀਕ ਆ ਨਾ? ਬਹੁਤ ਮਹਾਨ ਬੰਦੇ ਦੀ ਇੰਟਰਵਿਊ ਲੈ ਰਹੀ ਹੈ ਕੁੜੀਏ ਤੂੰ। ਪਹਿਲਾਂ ਤਾਂ ਬਈ ਇਹਦੀ ਤੁਸੀਂ ਆਹ ਵੀਡੀਓ ਸੁਣੋ, ਮੈਂ ਕੱਢਦਾ ਇਹਦੀ ਭੂੰਡਗਿਰੀ, ਮੈਂ ਦੱਸਦਾ ਅਸਲ ਚਿਹਰਾ ਇਹਨਾਂ ਦਾ।
ਔਨ the camera ਕਹਿ ਰਿਹਾ, ਜੇ ਮੰਮੀ ਪਾਪਾ ਨਾ ਹੁੰਦੇ ਤੇ ਅੱਜ ਮੈਂ ਵੀ ਨਾ ਹੁੰਦਾ। ਮੈਂ ਜੇ ਜੀ ਰਿਹਾ, ਮੈਂ ਉਹਨਾਂ ਕਰਕੇ ਜੀ ਰਿਹਾ, ਆਪਣੇ ਲਈ ਨਹੀਂ ਮੈਂ ਜੀ ਰਿਹਾ ਅੱਜ ਦੇ ਟਾਈਮ 'ਚ। ਮੈਂ ਆਪਣੇ ਆਪ ਨੂੰ ਬਹੁਤ ਚਿਰ ਦਾ ਮੁਕਾ ਚੁੱਕਾ। ਇਹਨਾਂ ਨੂੰ ਐ ਹੋ ਗਿਆ, ਉਹਨੂੰ ਛੇਤੀ ਆ ਜਾਓ।
ਕੀ ਹੁੰਦਾ ਮਤਲਬ?
ਸੁਸਾਈਡ ਕਰਨ ਤੱਕ ਚਲ ਗਿਆ।
ਪਰਸੋਂ ਥੋੜ੍ਹੇ ਕੁ 3 ਕੁ ਦਿਨਾਂ ਦੀ ਗੱਲ ਹੀ ਆ, ਉਹ ਬੈਠਾ ਰਾਤ ਨੂੰ 12-1 ਵਜੇ ਆ ਗਏ ਸੀ ਦੋਨੇ ਜਣੇ। ਮਾੜਾ ਜਿਹਾ ਫੋਨ ਗਿਆ ਸੀ ਕਰਦਾ ਇੱਦਾਂ ਛੇਤੀ ਆ ਜਾਓ ਲੈ ਕੇ ਜਾਣਾ, ਕਿਉਂਕਿ ਮਾਈਂਡ ਸਟੇਬਲ ਨਹੀਂ ਰਹਿੰਦਾ ਉਸ ਟਾਈਮ। ਤਾਂ ਐਂ ਹੁੰਦਾ ਵੀ ਚੱਲ ਜਾ, ਕੰਮ ਨਿਬੜੇ ਤੇਰਾ।
ਤੁਸੀਂ ਕੋਸ਼ਿਸ਼ ਕਰ ਚੁੱਕੇ।
ਬਹੁਤ ਵਾਰੀ, ਇੱਕ ਵਾਰੀ।
ਛੱਡੋ ਯਾਰ, ਮੈਂ ਤੁਹਾਨੂੰ ਦੱਸਦਾ ਕੀ ਕਹਿਣਾ ਚਾਹੁੰਦਾ। ਇਹ ਕਹਿੰਦਾ ਮੈਂ ਆਪਦੇ ਮਾਪਿਓ ਲਈ ਜੀ ਰਿਹਾਗਾ ਤੇ ਮੈਂ 4 ਵਾਰ 5 ਵਾਰੀ ਮਰਨ ਦੀ ਕੋਸ਼ਿਸ਼ ਕੀਤੀ, ਮਰਦਾ ਸੀ ਮੈਂ, ਠੀਕ ਆ ਨਾ? ਮੈਂ ਇਹ ਦੁਨੀਆ ਤੇ ਜੀ ਕੇ ਕੀ ਕਰਨਾ ਬਾਈ? ਮੇਰੇ ਨਾ 4 ਦੋਸਤ ਫਾਹਾ ਲੈ ਕੇ ਮਰ ਗਏ, 4 ਦੋਸਤ, ਉਹ ਵੀ ਕੁੜੀਆਂ ਕਰਕੇ। ਉਹਨਾਂ ਨੂੰ ਕਿਸੇ ਨਾਲ ਮੁਹੱਬਤ ਸੀ। ਇੱਕ ਤਾਂ ਗੁਜਰਾਤ ਦੇ ਵਿੱਚ ਜਾ ਕੇ ਫਾਹਾ ਲੈ ਗਿਆ, ਇਹ ਤੁਸੀਂ ਰਿਕਾਰਡ ਪਿਆ ਪਿੰਡ ਤੋਂ ਪਤਾ ਕਰ ਸਕਦੇ ਹੋ, ਠੀਕ ਹੈ ਨਾ? ਇੱਕ ਨੇ ਆਪਦੇ ਘਰੇ ਦੂਜੇ ਕਮਰੇ 'ਚ ਜਾ ਕੇ ਫਾਹਾ ਲੈ ਲਿਆ, ਇੱਕ ਨੇ ਖੇਤ ਜਾ ਕੇ ਫਾਹਾ ਲੈ ਲਿਆ। ਉਹ ਕਿਉਂ ਨਹੀਂ ਬਚੇ ਬਈ? ਤੂੰ ਕਿਵੇਂ ਬਚ ਜਾਣਾ? ਉਹ ਪਤਾ ਕਾਹਤੋਂ ਨਹੀਂ ਬਚੇ? ਕਿਉਂਕਿ ਉਹਨਾਂ ਨੇ ਰੌਲਾ ਨਹੀਂ ਪਾਇਆ, ਉਹਨਾਂ ਨੇ ਕਿਸੇ ਨੂੰ ਹਿੰਟ ਨਹੀਂ ਦਿੱਤਾ ਵੀ ਅਸੀਂ ਮਰਦੇ ਆ। ਉਹਨਾਂ ਨੇ ਮਰਨਾ ਸੀ, ਉਹ ਮਰ ਗਏ। ਪਰ ਤੂੰ ਜਦੋਂ ਮਰਦਾਗਾ ਤੂੰ ਰੌਲਾ ਪਾ ਦੇਣਾ, ਤੂੰ ਹਿੰਟ ਦੇ ਦੇਣਾਗਾ, ਠੀਕ ਆ ਨਾ? ਤੂੰ ਇਹ ਸਾਰਾ ਢੰਗ ਕਰਦਾ ਪਿਆ। ਮਰਨ ਵਾਲਾ ਬੰਦਾ ਬਈ ਮਰ ਜਾਂਦਾ, ਤੈਨੂੰ 4 ਵਾਰੀ ਬਚਾਉਣ ਆ ਗਏ ਉਹ। ਉਹਨਾਂ ਦੀ ਸ਼ਕਤੀ ਸੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਹਾਂ ਮੇਰਾ ਮੁੰਡਾ ਫਾਹਾ ਲਈ ਜਾਂਦਾ। ਜਾਂ ਤੇਰੇ ਦੋਸਤਾਂ ਨੂੰ ਪਤਾ ਲੱਗ ਗਿਆ, ਤੂੰ ਕਹਿੰਦਾ ਅੱਜ ਤੋਂ 3 ਦਿਨ ਪਹਿਲਾਂ ਮੈਂ ਫਾਹਾ ਲੈਂਦਾ ਸੀ, ਮੇਰੇ ਦੋਸਤ ਆ ਕੇ ਭੱਜ ਗਏ ਬਚਾਉਣ। ਕਿਉਂ ਬਾਈ? ਸ਼ਕਤੀ ਉਹਨਾਂ 'ਚ ਕੋਈ, ਠੀਕ ਆ? ਕੋਈ ਇਹ ਤੋਂ ਹਿੰਟ ਦਿੱਤਾ ਉਹ ਫੇਰ ਹੀ ਆਏ ਨੇ ਉਹ। ਬਾਈ ਤੂੰ ਇਹ ਸਾਰਾ ਕੁਝ ਦਿਖਾਵਾ ਕਰਦਾ ਪਿਆਗਾ, ਇਹ ਪਿਆਰ ਨਹੀਂ ਹੈਗਾ ਬਈ, ਇਹ ਪਾਗਲਪਣਾ। ਅੱਗੇ ਸੁਣੋ ਮਾੜੀ ਜੀ ਕਿਹਦੀ ਵੀਡੀਓ ਹੋਰ ਇਹਦੀ, ਅੱਜ ਮੈਂ ਭੂੰਡਗਿਰੀ ਸਮਾਰ ਕੇ ਲਾਉਂਗਾ।
ਕਹਿੰਦਾ ਵੀ ਧੋਖਾ ਦੇਣ ਵਾਲਿਆਂ ਨੂੰ ਕਿਸੇ ਨਾ ਕਿਸੇ ਟਾਈਮ ਅੱਗੇ ਜਾ ਕੇ ਮਿਲਦੇ ਜ਼ਰੂਰ ਆ ਧੋਖੇ। ਇਹ ਗੱਲ ਉਹ ਅੱਜ ਯਾਦ ਰੱਖ ਲੈਣ, ਕੱਲ ਨੂੰ ਰੱਖ ਲੈਣ, ਪਰਸੋਂ ਰੱਖ ਲੈਣ।
ਕਰਮਾ ਮੂਹਰੇ ਆਉਣਾ ਹੀ ਆ ਭਾਜੀ ਇੱਕ ਨਾ ਇੱਕ ਦਿਨ।
ਆਉਣਾ ਇੱਕ ਨਾ ਇੱਕ ਦਿਨ ਉਹ ਚੀਜ਼ ਨੇ ਅੱਗੇ ਆਉਣਾ। ਅੱਜ
ਪਰ ਮੈਂ ਕਹਿੰਦਾ ਉਹਦੇ ਅੱਗੇ ਨਾ ਆਵੇ।
ਇਹਨੂੰ ਕਹਿੰਦੇ ਪਿਆਰ।
ਅੱਛਾ, ਇਹਨੂੰ ਕਹਿੰਦੇ ਪਿਆਰ। ਇਹਨੂੰ ਆਹੀ ਪੰਪ ਮਰਵਾਈ ਜਾਂਦੇ, ਇਹਨੂੰ ਆਹੀ ਪੰਪ ਬਾਈ। ਜਦੋਂ ਇਹਨੂੰ ਪਤਾ ਲੱਗਾ ਲੋਕ ਮੈਨੂੰ ਜਾਣਨ ਲੱਗੇ, ਲੋਕ ਇਹਨੂੰ ਪੰਪ ਮਾਰਦੇ ਆ ਵੀਡੀਓ ਬਣਾਉਣ ਦੇ ਮਾਰੇ, ਜੋ ਦਿਲ ਦੀ ਗੱਲ ਉਹ ਨਹੀਂ ਕਹਿੰਦੇ। ਉਹ ਬਾਈ ਤੇਰਾ ਫੁੱਦੂ ਲਾ ਰਹੇ ਨੇ ਇਹ, ਠੀਕ ਆ ਨਾ? ਤੈਨੂੰ ਵਰਤ ਰਹੇ ਨੇ ਇਹ। ਉਹ ਕੰਜਰ ਦੇ ਐਡਾ ਕਿੱਡਾ ਕੁ ਤੂੰ ਉਹ ਕਿੰਨਾ ਕੁ ਤੂੰ ਦੇਸ਼ ਵਾਸਤੇ ਕੰਮ ਕੀਤਾ, ਤੇਰੇ ਦਾੜੀ ਆਈ ਹੈ, ਤੇਰੇ ਵਾਲ ਵੱਡੇ ਹੋਏ ਨੇ, ਹੈਂ ਕੀ ਕਰਤਾ ਤੂੰ? ਤੇ ਤੈਨੂੰ ਇਹ ਥਾਪੀ ਦੇ ਕਹਿੰਦੇ ਨਾ ਹਾਂ ਆਹ ਹੁੰਦਾ ਪਿਆਰ। ਇਹ ਕੋਈ ਪਿਆਰ ਪਿਊਰ ਨਹੀਂ, ਪਾਗਲਪਣਾ ਉਸਤਾਦ। ਓਏ ਤੂੰ ਆਦੀ ਮਾਂ ਦੀਆਂ ਅੰਦਰਾਂ ਤੜਫਾਉਣਾ ਉਸਤਾਦ, ਮਾਂ ਦੀਆਂ ਅੰਦਰਾਂ, ਹੈਂ? ਤੂੰ ਜਿਹਨੇ ਤੈਨੂੰ 2 ਸਾਲ ਪਿਆਰ ਕੀਤਾ, ਤੂੰ ਉਹਦੇ ਲਈ ਆਪਣਾ ਰੰਗ ਰੂਪ ਹੀ ਬਦਲਤਾ, ਠੀਕ ਆ? ਜਿਹਨੇ ਤੈਨੂੰ 9 ਮਹੀਨੇ ਢਿੱਡ 'ਚ ਰੱਖਿਆ, ਤੈਨੂੰ ਨਿੱਕੇ ਹੁੰਦੇ ਤੂੰ ਜਦੋਂ ਟੱਟੀ ਕਰਦਾ ਤੈਨੂੰ ਪੂੰਝਦੀ ਤੇਰੀ ਮਾਂ ਹੱਥਾਂ ਨਾਲ, ਹੈ ਤੂੰ ਰਾਤ ਨੂੰ ਵਿੱਚ ਮੂਤ ਦਿੰਦਾ ਸੀ, ਤੇਰੇ ਕੱਪੜੇ ਬਦਲਦੀ, ਤੇਰੀ ਮਸ਼ੂਕ ਇੰਨਾ ਕਰਦੀ ਓਏ ਜਿੰਨਾ ਤੇਰਾ ਮਾਂ ਨੇ ਕੀਤਾ ਤੇਰਾ, ਹੈ? ਤੈਨੂੰ 4-5 ਸਾਲ ਤੈਨੂੰ ਉਹਦੀ ਛਾਤੀ ਨਾਲ ਲਾ ਕੇ ਆਦਾ ਦੁੱਧ ਪਿਆਇਆ, ਹੈ ਆਦਾ ਖੂਨ ਪਿਆਇਆ, ਤੇ ਤੈਨੂੰ ਤੇਰਾ 2 ਸਾਲਾਂ ਵਾਲਾ ਪਿਆਰ ਤੈਨੂੰ ਆਦੀ ਮਾਂ ਨਾਲ ਉੱਚਾ ਲੱਗਿਆ, ਹੈ?
ਇਹਦਾ ਮਤਲਬ ਤਾਂ ਤੈਨੂੰ ਤੇਰੀ ਮਸ਼ੂਕ ਨੇ ਧੋਖਾ ਦੇਤਾ ਤੇ ਤੂੰ ਆਪਦੀ ਮਾਂ ਨੂੰ ਧੋਖਾ ਦੇਤਾ। ਤੇਰੀ ਮਾਂ ਤੈਨੂੰ ਪਿਆਰ ਕਰਦੀ ਆ ਉਹਤੋਂ ਦੁੱਗਣਾ, ਠੀਕ ਆ ਨਾ? ਤੂੰ ਆਪਦੀ ਮਾਂ ਦਾ ਨਹੀਂ ਹੋ ਸਕਿਆ, ਤੂੰ ਉਹਦਾ ਕਿੱਥੋਂ ਹੋ ਜਾਏਗਾ ਫਿਰ? ਬਾਈ ਹਰੇਕ ਨੂੰ ਝਟਕਾ ਲੱਗਦਾ, ਹਰੇਕ ਨਾਲੇ ਸਭ। ਬਾਈ ਗੁੱਸਾ ਨਾ ਕਰੋ ਮੇਰਾ, ਤੁਸੀਂ ਇੱਕ ਵਾਰੀ ਝਾਤੀ ਮਾਰ ਕੇ ਦੇਖੋ, ਹਰੇਕ ਦਾ ਦਿਲ ਟੁੱਟਿਆ। ਜਿਹੜਾ ਮੇਰੀ ਇਹ ਵੀਡੀਓ ਦੇਖ ਰਿਹਾ ਨਾ, ਸਭ ਦਾ ਦਿਲ ਟੁੱਟਿਆ ਹੋਊਗਾ। ਆਪਾਂ ਕਿੰਨਾ ਟਾਈਮ ਇਹ ਰਹਿੰਦੇ ਆ ਸਦਮੇ 'ਚ, 1 ਮਹੀਨਾ 2 ਮਹੀਨੇ, ਜਦੋਂ ਆਪਾਂ ਨੂੰ ਪਤਾ ਲੱਗਦਾ ਆਪਣੇ ਘਰ ਦੇ ਤੰਗ ਹੋ ਰਹੇ ਆਪਣੀ ਵਜ੍ਹਾ, ਮਰ ਜਾਂਦੇ ਆ ਜਾਂ ਆਪਾਂ ਸਹੀ ਹੋ ਜਾਂਦੇ ਆ। ਪਿਆਰ ਪਤਾ ਕੀ ਹੁੰਦਾਗਾ? ਜਾਂ ਤਾਂ ਬੰਦਾ ਨਾਲ ਦੀ ਨਾਲ ਉਹ ਚੀਜ਼ ਦੇਖ ਕੇ ਮਰ ਜਾਂਦਾਗਾ, ਸਦਮੇ 'ਚ ਪਾਗਲ ਹੋ ਜਾਂਦਾ, ਜਾਂ ਫਿਰ ਉਹ ਕੁੜੀ ਨੂੰ ਕੁਛ ਕਰਕੇ ਦਿਖਾਉਂਦਾਗਾ, ਠੀਕ ਆ ਨਾ? ਰੁਪਈਆ ਕਮਾਉਂਦਾ, ਉਹਨੂੰ ਦੱਸਦਾ ਵੀ ਆਹ ਦੇਖ ਜਿਹਨੂੰ ਤੂੰ ਛੱਡਿਆ ਸੀ ਅੱਜ ਫੋਰਚੂਨਰ ਲਈ ਫਿਰਦਾਗਾ। ਇਹ ਹੁੰਦਾ ਅਸਲੀ ਪਿਆਰ। ਇਹ ਨਹੀਂ ਹੁੰਦਾ ਵੀ ਵਾਲ ਵੱਡੇ ਕਰ ਲਓ, ਦਾੜ੍ਹੀ ਵੱਡੀ ਕਰ ਲਓ। ਹੈਂ? ਵਾਹ ਓਏ ਤੇਰੇ ਮਿੱਤਰਾ, ਤੂੰ ਆਵਦੀ ਮਾਂ ਨੂੰ ਖੁਸ਼ ਕਰਨ ਲਈ ਆਹ ਦਾੜ੍ਹੀ ਤਾਂ ਕਟਾ ਸਕਦਾ, ਨਹਾ ਤਾਂ ਸਕਦਾ, ਉਹ ਨਹਾ ਧੋ ਲਿਆ ਕਰ ਕੰਜਰ ਦਿਆ। ਹੈਂ, ਤੂੰ ਆਵਦੀ ਮਾਂ ਦੀਆਂ ਅੰਦਰਾਂ ਤੜਫਾਉਣਾ ਅੰਦਰਾਂ। ਤੇਰੀ ਮਾਂ ਤੈਨੂੰ ਡੇਲੀ ਦੇਖ ਕੇ ਰੋਂਦੀ ਹੂ, ਤੇਰੇ ਸਾਹਮਣੇ ਨਹੀਂ ਰੋਂਦੀ ਹੋਣੀ, ਰੋਂਦੀ ਹੂ ਡੇਲੀ, ਉਹਨੂੰ ਇਹੀ ਚੀਜ਼ ਖਾਂਦੀ ਹੂ, ਮੇਰੇ ਮੁੰਡੇ ਦਾ ਕੀ ਹਾਲਤ ਬਣਾਤੀ ਉਹ ਕੁੜੀ ਨੇ। ਤੇ ਤੇਰੀ ਮਾਂ ਉਹਨੂੰ ਬਦਦੁਆਵਾਂ ਦਿੰਦੀ ਆ ਉਹ ਕੁੜੀ ਨੂੰ, ਤੂੰ ਉਹਨੂੰ ਜਿਹਨੂੰ ਪਿਆਰ ਕਰਦਾਗਾ। ਮਾੜਾ ਭਰਾ ਨੂੰ ਹੱਥ ਮਾਰ। ਅੱਗੇ ਵੀਡੀਓ ਸੁਣੋ ਜੀ।
ਮੈਨੂੰ ਆ ਟਰੈਕਟਰ ਤੇ ਇੰਨਾ ਮਾਣ ਆ, ਜਿੱਥੇ ਕੋਈ ਨਹੀਂ ਹੈ ਨਾ ਚੱਲਦਾ, ਉੱਥੇ ਜਾ ਕੇ ਹੱਥ ਕਰਾਉਂਦਾ। ਘੋੜਾ ਇਹ ਮੇਰਾ।
ਚੰਗੀਆਂ ਵੀਡੀਓ ਪਾਈ ਜਾਂਦਾ, ਚੰਗੀਆਂ ਡਾਇਲੋਗ ਬੋਲੀ ਜਾਂਦਾ, ਘੋੜਾ ਮੇਰਾ। ਇਹਨੂੰ ਕੀ ਹੋਇਆ ਇਹਨੂੰ? ਦੱਸੋ ਮੈਨੂੰ। ਕੁੜੀ ਕਿਹਨੂੰ ਨਹੀਂ ਛੱਡ ਕੇ ਜਾਂਦੀ? ਹਰੇਕ ਨੂੰ ਕੁੜੀ ਛੱਡ ਕੇ ਜਾਂਦੀ ਆ, ਠੀਕ ਆ ਨਾ?
ਕਹਿੰਦਾ ਜਿੱਥੇ ਖੜ ਗਏ ਜੇ ਉੱਥੇ ਮੇਲਾ ਹੀ ਨਾ ਲੱਗਾ।
ਆਹੀ ਚਾਹੁੰਦਾ ਸੀ ਇਹ ਸਾਰਾ ਕੁਝ, ਆਹੀ ਆਹ ਇਕੱਠ ਹੀ ਚਾਹੁੰਦਾ ਸੀ ਬਾਈ। ਕੋਈ ਬਾਹਲੀ ਵੱਡੀ ਕੋਈ ਤੀਰ ਨਹੀਂ ਮਾਰਿਆ ਇਹਨੇ, ਕੋਈ ਦੇਸ਼ ਦੇ ਲਈ, ਪੰਜਾਬ ਦੇ ਲਈ ਕੁਛ ਇਹਨੇ ਆਏਂ ਨਹੀਂ ਕੀਤਾ ਵੀ ਹਾਂ ਕੰਮ ਕਰਤਾ ਕੋਈ ਇਹਨੇ।
ਮੈਂ ਤਾਂ ਉੱਥੇ ਤੱਕ ਉਹਨੂੰ ਇਹ ਵੀ ਕਹਿ ਦਿੱਤਾ ਸੀ, ਕਿਸੇ ਦੀ ਹੋ ਕੇ ਆ ਜਾਈਂ, ਦੁੱਗਣਾ ਪਿਆਰ ਕਰਕੇ ਗੱਲ ਲਾਊਂ।
ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਤੁਹਾਡੀ ਮਸ਼ੂਕ ਜਿਹਨੂੰ ਤੁਸੀਂ ਬੇਹੱਦ ਪਿਆਰ ਕਰਦੇ ਹੋ, ਠੀਕ ਆ ਨਾ, ਜਿਹਦੇ ਨਾਲ ਤੁਹਾਡੀ ਵਾਈਫ ਹੀ ਲਾ ਲਓ ਜਾਂ ਤੁਹਾਡੀ ਘਰ ਵਾਲੀ ਹੋਈ ਜਿਹਨੂੰ ਤੁਸੀਂ ਪਿਆਰ ਕਰਦੇ ਹੁੰਦੇ ਹੋ, ਉਹ ਕਿਸੇ ਗੈਰ ਮਰਦ ਨਾਲ ਪਈ ਆ, ਸੈਕਸ ਕਰੀ ਜਾਂਦੀ ਆ, ਤੁਹਾਨੂੰ ਪਤਾ ਲੱਗ ਜੇ, ਤੁਸੀਂ ਉਹਨੂੰ ਕੀ ਕਹੋਗੇ? ਉਹ ਉੱਠ ਕੇ ਕੀ ਕਹੂ? ਚਲੋ ਜੀ ਗਲਤੀ ਹੋਈ, ਚਲੋ ਚੱਲੀਏ। ਦੱਸੋ ਮੈਨੂੰ, ਮੈਂ ਤੁਹਾਡੇ ਤੋਂ ਸਵਾਲ ਪੁੱਛਦਾ, ਕਮੈਂਟ ਦੇ ਵਿੱਚ ਦੱਸੋ, ਤੁਹਾਡੀ ਮਸ਼ੂਕ ਕਿਸੇ ਗੈਰ ਮਰਦ ਨਾਲ ਸੌਂ ਕੇ ਉਹਦੇ ਨਾਲ ਸੈਕਸ ਕਰਕੇ ਤੁਹਾਡੇ ਕੋਲੇ ਆ ਜੇ, ਤੁਸੀਂ ਉਹਨੂੰ ਅਪਣਾਓਗੇ? ਦੱਸੋ ਕੀ ਕਰੋਗੇ? ਕਮੈਂਟ ਲਿਖੋ। ਮੈਂ ਪਤਾ ਮੇਰਾ ਕੀ ਜਵਾਬ ਆ? ਮੈਂ ਉਹ ਭੈਣ ਚੋਦੀ ਨੂੰ ਥਾਂਏ ਮਾਰੂੰ ਬਾਈ, ਮੈਂ ਥਾਂਏ ਗੋਲੀ ਮਾਰੂੰ ਭੈਣ ਚੋਦੀ ਨੂੰ। ਨਾਲ ਜਿਹਨੇ ਮੇਰਾ ਘਰ ਪੱਟਿਆ ਉਹਨੂੰ ਮਾਰੂੰਗਾ। ਹੈਂ, ਮੈਂ ਉਹਨੂੰ ਐਡਾ ਮੈਂ ਪਾਗਲ ਨਹੀਂ ਹੈਗਾ, ਮੈਂ ਉਹਦੀ ਬਾਂਹ ਫੜ ਲੂੰ ਵੀ ਚੱਲ ਕੋਈ ਗੱਲ ਨਹੀਂ ਯਾਰ, ਪਰਦਾ ਪਾ ਦੇ, ਗਲਤੀ ਹੋ ਗਈ। ਕਿਹੜਾ ਪਿਆਰ ਹੋਇਆ ਓਏ?
ਕੀ ਰਿਪਲਾਈ ਆ ਰਿਹਾ ਮੂਹਰੇ, ਫਿਰ ਮੈਂ ਉਸ ਹਿਸਾਬ ਨਾਲ ਗੱਲ ਕਰਦਾ ਰਹਿੰਦਾ ਗਾਂਹ ਦੀ।
ਅੱਛਾ।
ਹਾਂ, ਮੈਨੂੰ ਸੱਚੀ ਫੀਲ ਹੁੰਦਾ ਆ ਵੀ ਮੈਨੂੰ ਰਿਪਲਾਈ ਆ ਰਿਹਾ ਅੱਗਿਓਂ। ਮੈਨੂੰ ਜਿੱਦਾਂ ਮੈਂ ਕਿਹਾ ਵੀ ਕਿਵੇਂ ਆ, ਮੈਨੂੰ ਮੂਹਰੇ ਲੱਗਾ ਵਧੀਆ, ਫਿਰ ਮੈਂ ਕਹਿਣਾ ਹੋਰ ਕੀ ਕਰਦੀ ਆ?
ਮੈਂ ਕਹਿਣਾ ਮੈਂ ਇੱਥੇ ਗਿਆ ਸੀ।
ਇਹ ਸਾਰੇ ਮੈਸੇਜਸ ਕਰਦੇ ਹੋ ਤੁਸੀਂ?
ਹਾਂ, ਮੇਰੇ ਪਏ ਹੋਏ ਆ ਵਿੱਚ।
ਆਪਾਂ ਨਹੀਂ ਦਿਖਾਉਂਦੇ।
ਹਾਂਜੀ, ਪਰ ਹੈਗੇ ਮੈਂ ਕਹਿਣਾ ਦਿਖਾ ਲਿਆ।
ਏ ਪਾਗਲ, ਉਹ ਇਹਨੂੰ ਦਵਾਈ ਦੂਈ ਦਵਾਓ ਬਾਈ।
ਅੱਛਾ,
ਹੈਂ, ਜਿਹੜੀ ਪੁਰਾਣੀ
ਹਾਂ, ਸਾਰਾ ਕੁਝ ਪਿਆ।
ਦਿਖਾਇਓ।
ਆਈਡੀ ਆ ਇਹਦੀ, ਪੁਰਾਣੀ ਆਈਡੀ ਜਿਹੜੀ ਇਹਨੂੰ ਛੱਡ ਕੇ ਗਈ, ਜਿਹੜੀ ਮਸ਼ੂਕ ਦੀ ਪੁਰਾਣੀ ਆਈਡੀ ਨਹੀਂ ਪਈ ਹੁੰਦੀ, ਜਿਵੇਂ ਮੇਰੀ ਮਸ਼ੂਕ ਦੀ ਪਈ ਆ,
ਆਪਾਂ ਪੋਡਕਾਸਟ 'ਚ ਨਹੀਂ ਦਿਖਾਉਂਦੇ। ਮਤਲਬ ਤੁਹਾਨੂੰ ਲੱਗਦਾ ਕਿ ਰਿਸਪੌਂਡ ਕਰ ਰਹੇ ਆ?
ਹਾਂ, ਮੈਨੂੰ ਲੱਗਦਾ
ਤੁਸੀਂ ਉਹਨੂੰ ਉਹਦੇ ਉੱਤੇ ਰਿਪਲਾਈ ਕਰੀ ਜਾਊਗਾ। ਉਹਦਾ ਬਲੌਗ ਆ ਉਹਦਾ, ਹੁਣ ਉਹ ਆਈਡੀ ਚਲਾਉਂਦੀ ਨਹੀਂ, ਉਹਦਾ ਵਿਆਹ ਹੋ ਗਿਆ, ਠੀਕ ਆ ਨਾ?
ਇਹਨਾਂ ਤੇ ਪਏ ਹੋਏ ਆ, ਮੇਰੇ ਉੱਤੇ ਪਏ ਆ।
ਹੁਣ ਉਹ ਆਈਡੀ ਤੇ ਮੈਸੇਜ ਕਰੀ ਜਾਊ, ਕਹਿੰਦਾ ਮੈਨੂੰ ਐਂ ਲੱਗਦਾ ਵੀ ਉਹ ਮੈਨੂੰ ਜਵਾਬ ਦੇਈ ਜਾਂਦੀ ਆ। ਲੈ ਦੇਖੋ ਪਾਗਲਪਣਾ ਇਹ, ਇਹਨੂੰ ਦਵਾਈ ਦਵਾ ਦੋ ਉਸਤਾਦ। ਇਹਦੇ ਘਰਦਿਆਂ ਨੂੰ ਕਹਿਣਾ ਬਾਈ। ਤੇ ਤੁਸੀਂ ਨਹੀਂ ਕੁੜੀਏ, ਤੂੰ ਦੱਸ ਮੈਨੂੰ ਦਿਨ ਕਿਹੜੇ ਚੱਲੀ ਜਾਂਦੀ, ਤੂੰ ਆਸ਼ਕਾਂ ਨੂੰ ਭੂੰਡਾਂ ਨੂੰ ਲਿਆ ਲਿਆ ਕੇ ਇੰਟਰਵਿਊ ਕਰੀ ਜਾਂਦੀ ਹੈ, ਕਿਤੇ ਬਾਬੇ ਦਾ ਨਾਂ ਲੈਤਾਗਾ ਹੈ? ਜਿਨ੍ਹਾਂ ਨੇ ਉਹਦੇ ਸੋਡੇ ਵਾਸਤੇ, ਉਹ ਸੋਡੇ ਵਾਸਤੇ ਭੈਣ ਚੋਦੋ ਚਾਰ ਪੁੱਤ ਵਾਰਤੇ ਆਪਦੇ ਉਹਨੇ, ਤੇ ਤੁਸੀਂ ਭੈਣ ਚੋਦੋ ਭੁੰਡ ਗਿਰਾਂ ਨੂੰ ਲਿਆ ਕੇ ਆਹ ਕਿਹੜੀਆਂ ਇੰਟਰਵਿਊਆਂ ਕਰੀ ਜਾਂਦੀ ਆ ਤੂੰ? ਜੇ ਤੈਨੂੰ ਇੰਨਾ ਤਰਸ ਆ, ਤੂੰ ਵਿਆਹ ਕਰਾ ਲੈ ਇਹਦੇ ਨਾਲ, ਜਾਂ ਬਾਗ ਇਹਦੇ ਨਾਲ ਜਾ। ਜੇ ਤੈਨੂੰ ਤਰਸ ਆ, ਤੂੰ ਬਾਗ ਇਹਦੇ ਨਾਲ ਵਿਆਹ ਕਰਾ ਲੈ, ਜਾ ਜਾ ਭੱਜ ਜਾ। ਹੋਰ ਯਾਰ ਦਿਨ ਕਿਹੜੇ ਚੱਲੀ ਜਾਂਦੇ ਨੇ, ਠੀਕ ਹੈ ਨਾ? ਮੈਂ ਤਾਂ ਆਪਦੇ ਮੂੰਹੋਂ ਉਹ ਚੀਜ਼ ਦਾ ਨਾਮ ਵੀ ਨਹੀਂ ਲੈਣਾ ਚਾਹੁੰਦਾ ਬਾਬਿਆਂ ਦਾ, ਪਰ ਉਹ ਸੋਚੋ ਮਾੜਾ ਮੋਟਾ, ਉਹ ਕਿੰਨਾ ਕਹਿੰਦੇ ਕੀ ਕੀਤਾ ਪੰਜਾਬ ਦੇ ਵਾਸਤੇ ਓਏ, ਹੈ ਕਮਾਲ ਕਰੀ ਜਾਂਦੇ ਯਾਰ। ਇਹਨੇ ਵਾਲ ਵੱਡੇ ਕਰ ਲਏ, ਦਾੜੀ ਵੱਡੀ ਕਰ ਲਈ, ਇਹਨੂੰ ਦੇਖ ਕੇ ਪਤਾ ਕੀ ਕੁਛ ਹੋਇਆ? ਮੈਂ ਤੁਹਾਨੂੰ ਦੱਸਦਾ ਇਹਨੂੰ ਦੇਖ ਕੇ ਕੀ ਫਰਕ ਪਿਆ ਗਿਆ। ਦੇਖੋ ਇੱਕ ਹੋਰ ਆ ਗਿਆ, ਇਹ ਵੀ ਕੁੜੀ ਨੂੰ ਧੋਖਾ ਦਿੱਤਾ। ਉਹ ਕੁੜੀ ਐ ਥੋੜੀ ਕਹਿੰਦੀ ਵੀ ਦਾੜੀ ਵੱਡੀ ਕਰ ਲਓ, ਵਾਲ ਵੱਡੇ ਕਰ ਲਓ, ਦਾੜੀ ਨਾ ਕਟਾਈ ਤੂੰ। ਜੇ ਕੁੜੀ ਛੱਡ ਕੇ ਵਗ ਜਾਂਦੀ, ਐ ਥੋੜੀ ਕਹਿੰਦੀ ਹੁੰਦੀ ਆ ਵੀ ਤੂੰ ਦਾੜੀ ਰੱਖੀ ਹੈ, ਵੱਡੇ ਵਾਲ ਕਰ ਲਈ। ਨਹਾਉਣਾ ਧੋਣਾ ਤਾਂ ਤੁਹਾਡੇ ਹੱਥ ਆ ਬਾਈ। ਇੱਕ ਆਹ ਗੱਲ ਹੈ, ਤੈਨੂੰ ਦੇਖ ਕੇ ਆਇਆ ਇਹ ਫੋਟੋ ਲਾ ਦਿੰਦੇ ਥੱਲੇ ਆਪਦੀ, ਆਪ ਹੀ ਰੀਲਾਂ ਪਾਈ ਜਾਣਗੇ। ਇਹ ਫੇਮ ਦਾ ਚੱਕਰ ਆ ਸਾਰਾ ਕੁਝ। ਇੱਕ ਆ ਗਿਆ ਬਾਈ, ਰੰਗ ਰੂਪ ਸਭ ਦਾ ਚੇਂਜ ਹੁੰਦਾ। ਮੇਰੀਆਂ ਫੋਟੋਆਂ ਦੇਖ ਲਓ ਤੁਸੀਂ ਪੁਰਾਣੀਆਂ, ਠੀਕ ਆ ਨਾ? ਰੰਗ ਰੂਪ ਐਂਡ ਤੇ ਸਭ, ਕਿਉਂਕਿ ਬਈ ਖਾਣ ਪੀਣ ਦਾ ਫਰਕ ਪੈਂਦਾ। ਤੂੰ ਇੱਕ ਮਹੀਨੇ ਬਾਅਦ ਤੂੰ ਸੋਹਣਾ ਹੋ ਜਾਏਗਾ, ਤੂੰ ਚੱਜ ਨਾਲ ਖੁਰਾਕ ਵਾਲਾ, ਤੂੰ ਘੈਂਟ ਬਣ ਜਾਏਗਾ ਇੱਕ ਮਹੀਨੇ ਬਾਅਦ, ਠੀਕ ਆ ਨਾ? ਮੈਂ ਸੋਨੂੰ ਕਹਿੰਦਾ ਉਸਤਾਦ, ਇਹ ਚੰਗੀਆਂ ਗੱਲਾਂ ਨੇ? ਤੁਸੀਂ ਦੱਸੋ, ਮੇਰੀ ਵੀਡੀਓ ਦੇਖ ਰਹੇ ਹੋ, ਮੈਨੂੰ ਪਤਾ ਬਥੇਰੇ ਜਜ਼ਬਾਤੀ ਬੰਦੇ ਜਿਨ੍ਹਾਂ ਦੇ ਦਿਲ ਟੁੱਟੇ ਉਹ ਦੇਖੀ ਜਾਂਦੇ ਹੋਣੇ ਵੀਡੀਓ। ਤੁਹਾਡੇ ਦਿਲ ਟੁੱਟੇ, ਤੁਸੀਂ ਐ ਹਰਕਤਾਂ ਕੀਤੀਆਂ ਕਰਦੇ ਹੋਵੋਗੇ, ਪਰ ਆਪਣੀ ਮਾਂ ਸਾਹਮਣੇ ਥੋੜੀ, ਆਪਣੀ ਮਾਂ ਨੂੰ ਥੋੜੀ ਪਤਾ ਲੱਗਣ ਦੇਣਾ ਤੁਸੀਂ ਕਿੰਨੇ ਦੁੱਖਾਂ, ਤੁਸੀਂ ਪਹਿਲਾਂ ਦੇ ਮਾਂ ਪਿਓ ਨੂੰ ਕਿੰਨਾ ਦੁੱਖ ਦਿੱਤਾ ਹੋਊਗਾ। ਸੋਚ ਕੇ ਦੇਖੋ, ਤੁਹਾਨੂੰ ਕਹਿਣਾ ਮੈਂ, ਸੋਚੋ ਤੁਸੀਂ ਆਪਦੇ ਮਾਂ ਪਿਓ ਸਾਹਮਣੇ ਏਦਾਂ ਰਹੋਗੇ, ਉਹਦੀ ਮਾਂ ਦੀਆਂ ਅੰਦਰਾਂ ਤੜਫਾਓਗੇ ਓਏ, ਉਹਦਾ ਦਿਲ ਕੰਬਦਾ ਉਹ ਤੇਰੀ ਮਾਂ ਦਾ ਓਏ, ਹੈਂ, ਜਿਹਨੇ ਤੈਨੂੰ 9 ਮਹੀਨੇ ਢਿੱਡ 'ਚ ਰੱਖਿਆ ਓਏ, ਤੈਨੂੰ ਪਾਲਿਆ ਪੋਸਿਆ, ਐਡਾ ਵੱਡਾ ਕੀਤਾ ਤੂੰ ਉਹ 2 ਸਾਲਾਂ ਦੀ ਕੁੜੀ ਨੂੰ ਓਏ। ਇਹਨੂੰ ਨਾਲ ਤੁਸੀਂ ਪੰਪ ਨਾ ਦਿਆ ਕਰੋ ਬਾਈ, ਹੈਂ। ਤੁਸੀਂ ਕਿਸ ਦਾ ਘਰ ਪੱਟੀ ਜਾਂਦੇ ਪੰਪ ਵਾਲਿਓ, ਤੁਹਾਨੂੰ ਕਹਿਣਾ ਮੈਂ, ਹੈਂ, ਐਡਾ ਕਿੱਡਾ ਤੁਸੀਂ ਇਹਨੂੰ ਕਹੋ, ਇਹਨੂੰ ਲਾਹਨਤਾਂ ਪਾਓ ਤੁਸੀਂ ਵੀ ਇਹ ਕੀ ਕਰੀ ਜਾਂਦਾ ਤੂੰ ਲੱਛਣ ਓਏ, ਛੱਡ ਗਈ ਤੂੰ ਉਹਦੀ ਜ਼ਿੰਦਗੀ ਬਣਾ ਦੂਰੀ ਵਾਰ ਉੱਠ, ਚੰਗਾ ਭਲਾ ਮੁੰਡਾ ਤੂੰ, ਚੰਗੇ ਭਲੇ ਤੈਨੂੰ ਸ਼ਹਿਰ ਆਉਂਦੇ ਨੇ, ਹੈਂ। ਵਾਹ ਓਏ ਤੇਰੇ ਹੁਣ।